ਗੁਰਜੀਤ ਸਿੰਘ ਔਜਲਾ ਦੇ ਮਾਤਾ ਸਰਦਾਰਨੀ ਗੁਰਮੀਤ ਕੌਰ ਦਾ ਦੇਹਾਂਤ ਹੋ ਗਿਆ ਹੈ ਔਰ ਉਹਨਾਂ ਦੇ ਅੰਤਿਮ ਦਰਸ਼ਨਾਂ ਨੂੰ ਇੱਥੇ ਸਾਬਕਾ ਡਿਪਟੀ CM Om Parkash Soni ਵੀ ਪਹੁੰਚੇ ਹੋਏ ਨੇ। ਗੱਲਬਾਤ ਵੀ ਜੀ ਸੋਨੀ ਸਾਹਿਬ।
ਅੱਜ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਦੀ ਮਦਰ ਦਾ ਦੇਹਾਂਤ ਹੋ ਗਿਆ। ਸੋ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਉਹਨਾਂ ਨੂੰ ਆਏ ਆ। ਸੋ ਮੈਂ ਸਮਝਦਾ ਬੜੀ ਚੰਗੀ ਸ਼ਖਸੀਅਤ ਸੀ ਉਹਨਾਂ ਦੀ। ਉਹ ਗੁਰੂ ਘਰ ਦੇ ਪ੍ਰੇਮੀ, ਹਰ ਇੱਕ ਦਾ ਮਾਨ ਸਤਿਕਾਰ ਕਰਨ ਵਾਲੇ ਸਨ। ਸੋ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਬਹੁਤ ਵੱਡੀ ਘਾਟ ਜਿਹੜੀ ਹੈ ਪਰਿਵਾਰ ਨੂੰ ਤੇ ਘਾਟ ਹੋਈ ਹੈ। ਮੈਂ ਸਮਝਦਾ ਸਾਰੇ ਸੱਜਣਾ ਮਿੱਤਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਸੋ ਅੱਜ ਉਹਨਾਂ ਦਾ ਸਤਿਕਾਰ ਕਰਨ ਜਾ ਰਹੇ ਹਾਂ। ਸੋ ਫਿਰ ਮੈਂ ਇੱਕ ਵਾਰ ਉਹਨਾਂ ਨੂੰ ਆਪਣੇ ਨੂੰ, ਕਿਉਂਕਿ ਮੈਨੂੰ ਨਿੱਜੀ ਤੌਰ ਤੇ ਬੜੀ ਘਾਟ ਆ। ਮੇਰੇ ਬੜੇ ਰਿਲੇਸ਼ਨ ਇਸ ਪਰਿਵਾਰ ਨਾਲ, ਬੜੇ ਪੁਰਾਣੇ ਰਿਲੇਸ਼ਨ ਨੇ। ਸੋ ਮੈਂ ਉਹਨਾਂ ਨੂੰ ਜਿੱਥੇ ਅਫਸੋਸ ਕਰਨਾ, ਉੱਥੇ ਸ਼ਰਧਾ ਦੇ ਫੁੱਲ ਵੀ ਭੇਟ ਕਰਨਾ। ਪਰਮਾਤਮਾ ਦੇ ਚਰਨਾਂ 'ਚ ਇਹੋ ਅਰਦਾਸ ਕਰਨਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਜਿਹੜਾ ਇਹ ਭਾਣਾ ਵਰਤਿਆ, ਪਰਮਾਤਮਾ ਬਲ ਬਖਸ਼ੇ ਸਾਰੇ ਪਰਿਵਾਰ ਨੂੰ, ਸਾਰੇ ਸਾਕਾ ਸੰਬੰਧੀਆਂ ਨੂੰ, ਇਹ ਜਿਹੜਾ ਭਾਣਾ ਵਰਤਿਆ ਉਹਨੂੰ ਮੰਨਣ।
ਗੁਰਜੀਤ ਸਿੰਘ ਔਜਲਾ ਦੇ ਮਾਤਾ ਸਰਦਾਰਨੀ ਗੁਰਮੀਤ ਕੌਰ ਦਾ ਦੇਹਾਂਤ ਹੋ ਗਿਆ ਹੈ ਔਰ ਉਹਨਾਂ ਦੇ ਅੰਤਿਮ ਦਰਸ਼ਨਾਂ ਨੂੰ ਇੱਥੇ ਸਾਬਕਾ ਡਿਪਟੀ CM Om Parkash Soni ਵੀ ਪਹੁੰਚੇ ਹੋਏ ਨੇ। ਗੱਲਬਾਤ ਵੀ ਜੀ ਸੋਨੀ ਸਾਹਿਬ।
ਅੱਜ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਦੀ ਮਦਰ ਦਾ ਦੇਹਾਂਤ ਹੋ ਗਿਆ। ਸੋ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਉਹਨਾਂ ਨੂੰ ਆਏ ਆ। ਸੋ ਮੈਂ ਸਮਝਦਾ ਬੜੀ ਚੰਗੀ ਸ਼ਖਸੀਅਤ ਸੀ ਉਹਨਾਂ ਦੀ। ਉਹ ਗੁਰੂ ਘਰ ਦੇ ਪ੍ਰੇਮੀ, ਹਰ ਇੱਕ ਦਾ ਮਾਨ ਸਤਿਕਾਰ ਕਰਨ ਵਾਲੇ ਸਨ। ਸੋ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। ਬਹੁਤ ਵੱਡੀ ਘਾਟ ਜਿਹੜੀ ਹੈ ਪਰਿਵਾਰ ਨੂੰ ਤੇ ਘਾਟ ਹੋਈ ਹੈ। ਮੈਂ ਸਮਝਦਾ ਸਾਰੇ ਸੱਜਣਾ ਮਿੱਤਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਸੋ ਅੱਜ ਉਹਨਾਂ ਦਾ ਸਤਿਕਾਰ ਕਰਨ ਜਾ ਰਹੇ ਹਾਂ। ਸੋ ਫਿਰ ਮੈਂ ਇੱਕ ਵਾਰ ਉਹਨਾਂ ਨੂੰ ਆਪਣੇ ਨੂੰ, ਕਿਉਂਕਿ ਮੈਨੂੰ ਨਿੱਜੀ ਤੌਰ ਤੇ ਬੜੀ ਘਾਟ ਆ। ਮੇਰੇ ਬੜੇ ਰਿਲੇਸ਼ਨ ਇਸ ਪਰਿਵਾਰ ਨਾਲ, ਬੜੇ ਪੁਰਾਣੇ ਰਿਲੇਸ਼ਨ ਨੇ। ਸੋ ਮੈਂ ਉਹਨਾਂ ਨੂੰ ਜਿੱਥੇ ਅਫਸੋਸ ਕਰਨਾ, ਉੱਥੇ ਸ਼ਰਧਾ ਦੇ ਫੁੱਲ ਵੀ ਭੇਟ ਕਰਨਾ। ਪਰਮਾਤਮਾ ਦੇ ਚਰਨਾਂ 'ਚ ਇਹੋ ਅਰਦਾਸ ਕਰਨਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਜਿਹੜਾ ਇਹ ਭਾਣਾ ਵਰਤਿਆ, ਪਰਮਾਤਮਾ ਬਲ ਬਖਸ਼ੇ ਸਾਰੇ ਪਰਿਵਾਰ ਨੂੰ, ਸਾਰੇ ਸਾਕਾ ਸੰਬੰਧੀਆਂ ਨੂੰ, ਇਹ ਜਿਹੜਾ ਭਾਣਾ ਵਰਤਿਆ ਉਹਨੂੰ ਮੰਨਣ।